ਅੰਮ੍ਰਿਤਸਰ ਇਲਾਕੇ ਦੇ ਵਿੱਚ ਥਾਣਾ ਸਦਰ ਦੇ ਅਧੀਨ ਪਿਛਲੇ ਦਿਨੇ ਹੋਏ ਇੱਕ ਦਰਦਨਾਕ ਸੜਕ ਹਾਦਸੇ ਦੇ ਦੌਰਾਨ ਜਿੱਥੇ ਅਠਾਰਾਂ ਸਾਲਾਂ ਨੌਜਵਾਨ ਦੀ ਮੌਤ ਹੋ ਗਈ ਸੀ, ਮਿਲੀ ਜਾਣਕਾਰੀ ਮੁਤਾਬਕ ਨੌਜਵਾਨ ਦੀ ਟੱਕਰ ਵੇਰਕਾ ਪਲਾਂਟ ਸੰਬੰਧਿਤ ਦੱਸੇ ਜਾ ਰਹੇ ਨੇ ਕਿ ਇੱਕ ਆਟੋ ਦੇ ਨਾਲ ਹੋਈ ਸੀ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਰੰਗਰੇਟੇ ਸਿੰਘ ਸਭਾ ਪੰਜਾਬ ਦੇ ਪ੍ਰਧਾਨ ਜੋਗਾ ਸਿੰਘ ਵਡਾਲਾ ਦੇ ਵੱਲੋਂ ਪੁਲਿਸ ਕਾਰਵਾਈ ਤੇ ਗੰਭੀਰ ਸਵਾਲ ਖੜੇ ਕੀਤੇ ਗਏ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜੋਗਾ ਸਿੰਘ ਵਡਾਲਾ ਨੇ ਕਿਹਾ ਕਿ ਹਾਦਸੇ ਦੇ ਵਿੱਚ ਸ਼ਾਮਲ ਆਟੋ ਤੇ ਲੱਗੀ ਨੰਬਰ ਪਲੇਟ ਕਿਸੇ ਹੋਰ ਵਾਹਨ ਯਾਨੀ ਕਿ ਐਕਟਿਵਾ ਦੀ ਨਿਕਲੀ ਹੈ, ਜੋ ਕਿ ਇੱਕ ਬੇਹੱਦ ਹੀ ਗੰਭੀਰ ਅਤੇ ਸ਼ੱਕ ਪੈਦਾ ਕਰਨ ਵਾਲਾ ਮਾਮਲਾ ਬਣ ਚੁੱਕਿਆ ਹੈ। ਉਹਨਾਂ ਦੋਸ਼ ਲਗਾਇਆ ਕਿ ਹਾਦਸੇ ਨੂੰ ਹੋਏ ਕਈ ਦਿਨ ਬੀਤ ਚੁੱਕੇ ਨੇ, ਬਾਵਜੂਦ ਇਸ ਦੇ ਥਾਣਾ ਸਦਰ ਦੀ ਪੁਲਿਸ ਵੱਲੋਂ ਨਾ ਤਾਂ ਪੂਰੀ ਜਾਂਚ ਕੀਤੀ ਗਈ ਹੈ, ਨਾ ਹੀ ਦੋਸ਼ੀਆਂ ਖਿਲਾਫ ਠੋਸ ਕਾਰਵਾਈ ਸਾਹਮਣੇ ਲਿਆਈ ਹੈ। ਇਸ ਕਾਰਨ ਮ੍ਰਿਤਕ ਨੌਜਵਾਨ ਦਾ ਪਰਿਵਾਰ ਅਜੇ ਤੱਕ ਇਨਸਾਫ ਦੇ ਲਈ ਦਰ-ਦਰ ਭਟਕ ਰਿਹਾ ਹੈ।
ਬਸ ਇਹ ਭਾਈ ਕੰਮ ਤੇ ਜਾ ਰਹੇ ਸੀ ਤਰਨਵੀਰ ਤੇ ਛੋਟਾ ਮੁੰਡਾ, ਉਹਨੂੰ ਕਹਿੰਦਾ ਮੈਨੂੰ ਕੰਮ ਤੇ ਛੱਡਿਆ। ਇਹ ਗੱਡੀ ਆ ਰਹੀ ਉਧਰੋਂ, ਇੱਧਰੋਂ ਜਾ ਰਹੇ ਨੇ, ਡਰਾਈਵਰ ਸਾਈਡ ਲਿਆ ਕੇ ਮਾਰੀ ਆ। ਬੱਚੇ ਨੇ ਉੱਥੇ ਸ਼ੀਸ਼ੇ ਨਾਲ ਜਦੋਂ ਸਿਰ ਵੱਜਾ, ਬੱਚਾ ਥੱਲੇ ਡਿੱਗ ਗਿਆ। ਆਂਦਾ ਪਾਣੀ ਤੱਕ ਹਾਏ ਤੱਕ ਨਹੀਂ ਕੀਤੀ ਮੇਰੇ ਪੁੱਤ ਨੇ। ਦੂਜਾ ਨਿੱਕਾ ਫਿਰ ਚੁੱਕ ਕੇ ਨਾਲ ਲੈ ਗਿਆ, ਇਹ ਆਪ ਦੌੜ ਗਏ ਆ। ਬਸ ਉਹ ਕਹਿੰਦੇ ਪਰਚਾ ਕੱਟਿਆ, ਕਾਰਵਾਈ ਪਾਈ ਆ, ਬਸ ਇਸ ਤਰ੍ਹਾਂ ਕਹਿੰਦੇ ਵੀ ਕਾਰਵਾਈ ਪਾਈ ਆ। ਨਹੀਂ ਜੀ, ਉਹਨਾਂ ਜ਼ਮਾਨਤ ਕਰਾ ਲਈ।
ਆਟੋ ਹੂੰ
ਜ਼ਮਾਨਤ ਹੋ ਗਈ, ਕਦਮ ਤੇ ਕੱਚੀ ਜ਼ਮਾਨਤ ਹੋ ਜਾਂਦੀ ਹੈ, ਜ਼ਮਾਨਤ ਲੈ ਲਈ ਉਹਨਾਂ ਨੇ।
ਤੇ ਕੀ ਕਹਿੰਦੇ ਇਹਨਾਂ ਵੱਲੋਂ ਕਿਹਾ ਕਿ ਜਿਹੜਾ ਆਟੋ ਤੇ ਨੰਬਰ ਸੀ, ਉਹ ਆਟੋ ਜਿਹੜਾ ਨੰਬਰ ਉਹ ਐਕਟਿਵਾ ਦਾ ਸੀ ਕੋਈ?
ਹਾਂਜੀ, ਸਕੂਟਰੀ ਦਾ ਨੰਬਰ ਬੋਲਦਾ ਜੇ।
ਹੂੰ ਤੇ ਪੁਲਿਸ ਨੂੰ ਤੁਸੀਂ ਦੱਸਿਆ ਜੀ?
ਹਾਂਜੀ, ਦੱਸਿਆ ਇਹਨਾਂ ਨੇ ਆ ਵਿੱਚ ਫਿਰ ਔਨ ਨੰਬਰ ਕੱਢ ਕੱਢਿਆ, ਕਹਿੰਦੇ ਕੋਈ ਗੱਲ ਨਹੀਂ, ਸ਼ਾਇਦ ਕੋਈ ਹੋਵੇ ਕੋਈ ਤਰ੍ਹਾਂ ਗਾੜੀਆਂ ਕਹਿ ਦਿੰਦੇ। ਹੁਣ ਸਾਨੂੰ ਮੈਂ ਇਨਸਾਫ ਮੰਗਦੀ, ਇਹ ਗੱਡੀ ਤੇ ਵੀ ਪਰਚਾ ਹੋਇਆ ਜਾਵੇ ਤੇ ਭਾਈ ਨੂੰ ਅੰਦਰ ਸਜ਼ਾ ਹੋਵੇ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਰੰਗਰੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਦੇ ਸੇਵਾਦਾਰ ਹੋਣ ਦੇ ਨਾਤੇ ਅੱਜ ਸਾਡੇ ਕੋਲ ਇੱਕ ਅ, ਸ਼- ਕੇਸ ਪਹੁੰਚਿਆ ਸੀ, ਜਿਹਦੀ ਜਿਹਦੇ ਵਿੱਚ ਆ ਭੈਣ ਜਿਹੜੇ ਸਾਡੇ ਕੋਲ ਖੜੇ ਨੇ, ਇਹਨਾਂ ਦਾ ਲੜਕਾ ਹੀ ਤਰਨਵੀਰ ਸਿੰਘ, ਜਿਹੜਾ ਕਿ ਅਠਾਰਾਂ ਕੁ ਸਾਲ ਦੀ ਉਮਰ ਸੀ। ਉਹ ਸਵੇਰੇ ਜਦੋਂ ਘਰੋਂ ਨਿਕਲਿਆ ਔਰ ਇੱਕ ਆ ਗੱਡੀ ਜਿਹੜੀ ਵੇਰਕਾ ਵਾਲਿਆਂ ਦੀ ਸਾਹਮਣੇ ਲੱਗੀ ਜੇ, ਦੁੱਧ ਵਾਲੀ ਗੱਡੀ, ਔਰ ਇਹ ਬੜੀ ਤੇਜ਼ ਰਫ਼ਤਾਰ ਨਾਲ ਜਿਹੜੀ ਗੱਡੀ ਆ ਰਹੀ ਸੀ ਔਰ ਪਤਾ ਨਹੀਂ ਇਸ ਬੰਦੇ ਨੂੰ ਕਾਹਦੀ ਕਾਹਲੀ ਸੀ। ਇੱਕ ਤੇ ਵੇਖੋ ਦੱਸਣਾ ਚਾਹੁੰਦੇ ਆ ਕਿ ਇਸ ਬੰਦੇ ਨੇ ਜਿਹੜਾ ਤਰਨਵੀਰ, ਜਿਸ ਦੀ ਉਮਰ ਅਠਾਰਾਂ ਸਾਲ ਸੀ, ਉਹਨੂੰ ਗੱਡੀ ਥੱਲੇ ਦੇ ਕੇ ਤੇ ਕੁਚਲ ਦਿੱਤਾ, ਜਿਹੜੀ ਉਹਦੀ ਮੌਕੇ ਤੇ ਜਿਹੜੀ ਮੌਤ ਹੋ ਗਈ ਆ। ਔਰ ਇਹਦੇ ਖਿਲਾਫ ਜਿਹੜਾ ਵਾ ਦੋ ਸੌ ਪਝੱਤਰ ਐਫ ਆਈ ਆਰ ਨੰਬਰ ਥਾਣਾ ਸਦਰ ਵੱਲੋਂ ਕੱਟਿਆ ਗਿਆ, ਅੰਮ੍ਰਿਤਸਰ ਦੀ ਪੁਲਿਸ ਵੱਲੋਂ, ਸ਼ਹਿਰੀ ਪੁਲਿਸ ਵੱਲੋਂ। ਉਹਦੇ ਇਹਦੇ ਵਿੱਚ ਹੈਰਾਨੀਜਨਕ ਗੱਲ ਇਹ ਆ ਕਿ ਇਸ ਗੱਡੀ ਦਾ ਜਿਹੜਾ ਨੰਬਰ ਲਿਖਾਇਆ ਗਿਆ, ਜਿਹੜੀ ਗੱਡੀ ਥੱਲੇ ਭੈਣ ਦੇ ਲੜਕੇ ਨੂੰ ਦਿੱਤਾ ਗਿਆ ਵਾ, ਉਸ ਗੱਡੀ ਦਾ ਜਿਹੜਾ ਵਾ ਨੰਬਰ ਆ ਪੀ ਬੀ ਜ਼ੀਰੋ ਦੋ ਤੇ ਈ ਡੀ ਉਣੰਜਾ ਉਨਤਾਲੀ ਦਿੱਤਾ ਗਿਆ। ਇਸ ਛੋਟੇ ਹਾਥੀ ਦਾ ਜਿਹਤੇ ਦੁੱਧ ਢੋਂਦੇ ਸੀ, ਵੇਰਕਾ ਵਾਲਿਆਂ ਨਾਲ ਲੱਗਾ ਸੀ ਜਿਹੜਾ। ਔਰ ਇਹ ਜਦੋਂ ਬਾਹਰੋਂ ਜਾਂਚ ਕਰਾਈ ਆ ਤੇ ਇਹ ਸਕੂਟਰੀ ਦਾ ਨੰਬਰ ਨਿਕਲਿਆ। ਬੜੀ ਹੈਰਾਨੀ ਵਾਲੀ ਗੱਲ ਆ ਕਿ ਵੇਖੋ, ਇੱਕ ਇਹੋ ਜਿਹੇ ਹਾਦਸੇ ਕਰਦੇ ਨੇ, ਦੂਸਰੇ ਨੰਬਰ ਵੀ ਇਹਨਾਂ ਜਾਲੀ ਲਾਏ ਹੁੰਦੇ ਨੇ। ਠੀਕ ਹੈ ਜੀ। ਔਰ ਅੱਜ ਅਸੀਂ ਸਦਰ ਥਾਣੇ ਪਹੁੰਚੇ, ਐਸਐਚਓ ਨੂੰ ਇਹ ਦੱਸਣ ਕਿ ਜੇ ਤੁਸੀਂ ਇੰਨੇ ਦਿਨਾਂ ਦੀ ਇਹ ਗੱਡੀ ਫੜੀ ਆ, ਤੁਸੀਂ ਕੀ ਤਸਦੀਕ ਕੀਤਾ ਵਾ, ਕਿਹੜੀ ਕਾਰਵਾਈ ਕੀਤੀ ਆ? ਔਰ ਐਸਐਚਓ ਸਾਹਿਬ ਨਹੀਂ ਮਿਲੇ, ਉਹ ਕਿਤੇ ਬਾਹਰ ਹੀ। ਔਰ ਜਿਹੜੇ ਤਫਤੀਸ਼ ਕਰ ਰਹੇ ਨੇ ਐਸਆਈ ਗੁਰਨਾਮ ਸਿੰਘ, ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਉਹ ਵੀ ਆਂਦੇ ਕਿ ਅਸੀਂ ਜੀ ਇਹਦਾ ਇਨਕੁਆਇਰੀ ਕਰ ਰਹੇ ਹਾਂ। ਵੇਖੋ ਜੀ, ਸਾਫ਼-ਸਾਫ਼ ਜਿਹੜਾ ਵਾ, ਜਦੋਂ ਆਪਾਂ ਕਿਸੇ ਦਾ ਚਲਾਨ ਕਰਦੇ ਆ ਨਾ, ਮੋਟੇ-ਮੋਟੇ ਚਲਾਨ ਚੌਂਕਾਂ 'ਚ ਖਲੋ ਕੇ ਕਰਦੇ ਆ ਤੇ ਕਹਿ ਦਿੰਦੇ ਆ ਜੀ ਸਾਨੂੰ ਦੱਸੋ ਵੀ ਕਿੱਥੇ ਕੋਈ ਜਾਲੀ ਇਦਾਂ ਦੇ ਕੰਮ ਕਰਦਾ। ਤੇ ਜਦੋਂ ਪੁਲਿਸ ਨੂੰ ਦੱਸੀਦਾ ਨਾ ਵੀ ਆਹ ਕੰਮ ਜਾਲੀ ਤੁਹਾਡੇ ਸਾਹਮਣੇ ਹੋਇਆ, ਉੱਥੇ ਫਿਰ ਇਨਕੁਆਇਰੀ ਕਰਨੀ ਸ਼ੁਰੂ ਕਰ ਦਿੰਦੇ ਆ। ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਇਹਦੇ ਖਿਲਾਫ ਜਿਹੜਾ ਇਹ ਐਕਸੀਡੈਂਟ ਦਾ ਪਰਚਾ ਕੀਤਾ ਗਿਆ, ਨਾਲ ਦੀ ਨਾਲ ਇਹ ਤੇ ਜਿਹੜਾ ਜਾਲੀ ਨੰਬਰ ਪਲੇਟ ਲਾ ਕੇ ਇਸ ਵੀਰ ਨੇ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਵਾ, ਇਹਦੇ ਖਿਲਾਫ ਉਹ ਵੀ ਪਰਚਾ ਹੋਣਾ ਚਾਹੀਦਾ। ਇਸ ਲਈ ਅਸੀਂ ਸ਼ਹਿਰੀ ਪੁਲਿਸ ਦੇ ਪੁਲਿਸ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਆ ਇਹ ਜ- ਜਿਹੜੀ ਆਪ ਜੀ ਨੂੰ ਬੇਨਤੀ ਕਰ ਰਹੇ ਹਾਂ, ਇਹਨੂੰ ਗੌਰ ਕੀਤਾ ਜਾਵੇ ਤੇ ਇਹਦੇ ਖਿਲਾਫ ਜਿਹੜਾ ਵਾ ਬਣਦਾ ਜਿਹੜਾ ਪਰਚਾ ਜਿਹੜਾ ਵਾ ਦਰਜ ਕੀਤਾ ਜਾਵੇ ਔਰ ਨਾਲ ਦੀ ਨਾਲ ਗਰੀਬ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਆ ਔਰ ਇਹ ਬਾਰ-ਬਾਰ ਥਾਣੇ ਦੇ ਚੱਕਰ ਕੱਢ ਰਹੇ ਆ। ਤੇ ਸ- ਹੱਥ ਜੋੜ ਕੇ ਬੇਨਤੀ ਆ ਪੁਲਿਸ ਪ੍ਰਸ਼ਾਸਨ ਨੂੰ ਕਿ ਗਰੀਬ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤਾਂ ਕਿ ਸਾਨੂੰ ਕੋਈ ਅਗਲਾ ਕਦਮ ਨਾ ਉਲੀਕਣਾ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।